Diljit Dosanjh ਵਾਲੇ ਦਾ ਲਖਨਊ ਦਾ ਟੂਰ, ਉਹਦੇ ਵਿੱਚ ਇੱਕ ਐਸਾ ਫੈਨ ਜਿਹਦੇ ਕੋਲ ਬੋਲਿਆ ਵੀ ਨਹੀਂ ਜਾ ਰਿਹਾ, ਉਹਨੇ ਕਿਵੇਂ ਆਪਣੀ ਮੁਹੱਬਤ ਦਾ ਇਜ਼ਹਾਰ ਕੀਤਾ।
ਅਸਲਾਮ ਅਲੈਕੁਮ ਵੀਰੋ, ਕੀ ਹਾਲ ਚਾਲ ਨੇ? ਤਬੀਅਤ, ਸਿਹਤ, ਮਿਜ਼ਾਜ ਕਿੱਦਾਂ ਵਾ ਤੁਹਾਡੀ? ਵਧੀਆ ਹੋ?
ਲਖਨਊ ਦੇ ਵਿੱਚ ਦਿਲਜੀਤ ਦੋਸਾਂਝਾ ਵਾਲੇ ਦਾ ਰੀਸੈਂਟਲੀ ਇੱਕ ਕਨਸਰਟ ਹੋਇਆ। ਉਹ ਕਨਸਰਟ ਦੇ ਵਿੱਚ ਦਿਲਜੀਤ ਦੋਸਾਂਝਾ ਵਾਲੇ ਨੇ ਹਰ ਇੱਕ ਨੂੰ ਰਵਾ ਦਿੱਤਾ। ਉਸ ਕਨਸਰਟ ਦੇ ਵਿੱਚੋਂ ਇੱਕ ਬੱਚਾ ਨਿਕਲਿਆ ਜਿਹਨੇ ਜਿਹੜਾ ਕਿ ਬੋਲ ਤੇ ਨਹੀਂ ਸਕਦਾ, ਲੇਕਿਨ ਉਹਨੇ ਫਿਰ ਵੀ ਇੱਕ ਬੜੇ ਮੁਨਫਰਦ ਅੰਦਾਜ਼ ਦੇ ਵਿੱਚ ਆਪਣੀ ਮੁਹੱਬਤ ਦਾ ਇਜ਼ਹਾਰ ਕੀਤਾ। ਸੋ ਪਹਿਲੇ ਤਾਂ ਆਪਾਂ ਵੀਡੀਓ ਦੇਖਦੇ ਹਾਂ ਕੋਈ ਇਜ਼ਹਾਰ ਕਿਵੇਂ ਕੀਤਾ ਮੁਹੱਬਤ ਦਾ, ਫਿਰ ਕਰਾਂਗੇ ਵੀਡੀਓ ਤੇ ਗੱਲ। ਗੋ।
ਕਹਿੰਦੇ ਨੇ ਕਿ ਕਿੱਥੋਂ ਲਿਆਵਾਂ ਉਹ ਪਿਆਰ ਜੋ ਦਿਲਜੀਤ ਅੱਜ ਕੱਲ੍ਹ ਬਟੋਰ ਲੈਂਦਾ ਏ ਜਾਂ ਫਿਰ ਵੰਡ ਦਿੰਦਾ ਏ। ਦਿਲਜੀਤ ਦੋਸਾਂਝ ਦੇ ਫੈਨ ਮੋਮੈਂਟਸ ਹਰੇਕ ਦਾ ਦਿਲ ਭਰ ਜਾਂਦੇ ਨੇ। ਲੋਕ ਉਹਨਾਂ ਦੀਆਂ ਵੀਡੀਓਜ਼ ਵੇਖ ਕੇ ਅੱਖਾਂ ਭਰ ਲੈਂਦੇ ਨੇ। ਅਕਸਰ ਦਿਲਜੀਤ ਦੇ ਫੈਨ ਮੋਮੈਂਟਸ ਦੀਆਂ ਜੋ ਵੀਡੀਓਜ਼ ਨੇ ਉਹ ਬਾਹਰ ਆਉਂਦੀਆਂ ਨੇ ਤਾਂ ਕਿਸੇ ਨਾ ਕਿਸੇ ਦੇ ਦਿਲ ਦੇ ਵਿੱਚ ਇਹੀ ਆਸ ਜਾਗਦੀ ਹੈ ਕਿ ਇੱਕ ਵਾਰ ਦੋਸਾਂਝਾ ਵਾਲੇ ਨੂੰ ਮਿਲਣ ਦਾ ਮੌਕਾ ਮਿਲ ਜਾਏ। ਲੇਕਿਨ ਜੋ ਲੋਕ ਮਿਲਦੇ ਨੇ ਉਹਨਾਂ ਨੂੰ ਵੀ ਬੇਹੱਦ ਖਾਸ ਮਹਿਸੂਸ ਕਰਾਉਣ ਦੇ ਵਿੱਚ ਦਿਲਜੀਤ ਕੋਈ ਕਮੀ ਨਹੀਂ ਛੱਡਦੇ। ਰੀਸੈਂਟਲੀ ਇੱਕ ਹੋਰ ਫੈਨ ਮੋਮੈਂਟ ਸਾਹਮਣੇ ਆਇਆ ਜਿਸ ਦੇ ਵਿੱਚ ਇੱਕ ਛੋਟਾ ਜਿਹਾ ਬੱਚਾ ਇੱਕ ਦਿਲਜੀਤ ਦਾ ਪੋਸਟਰ ਬਣਾ ਕੇ ਲਿਆਇਆ ਹੈ। ਦੇਖੋ ਤਾਂ ਸਹੀ ਕਿੰਨੀ ਖੁਸ਼ੀ ਨਾਲ ਉਸਨੇ ਦਿਲਜੀਤ ਦੇ ਲਈ ਉਹ ਪੋਸਟਰ ਸਾਂਝਾ ਕੀਤਾ ਹੈ।
ਕਿਆ ਬਾਤ।
ਰੱਬ ਦੀ ਇਹ ਦਾਤ ਜੋ ਕਲਾ ਦੀ ਦਾਤ ਹੈ ਉਹ ਦਿਲਜੀਤ ਕੋਲ ਵੀ ਹੈ, ਉਹਨਾਂ ਦੇ ਫੈਨਸ ਕੋਲ ਵੀ। ਤੇ ਜਦ ਇਹ ਸਾਰੇ ਜੁੜ ਜਾਂਦੇ ਨੇ ਤਾਂ ਦਿਲਜੀਤ ਉਹਨਾਂ ਦੇ ਨਾਲ ਕੀ ਕੁਝ ਫੀਲ ਕਰਦੇ ਨੇ ਉਹ ਉਹਨਾਂ ਦੀ ਵੀਡੀਓਜ਼ ਦੇ ਵਿੱਚ ਖਾਸ ਤੌਰ ਤੇ ਵੇਖਿਆ ਜਾ ਸਕਦਾ ਹੈ। ਦਿਲਜੀਤ ਦੋਸਾਂਝ ਆਪਣੇ ਫੈਨਸ ਦੇ ਨਾਲ ਜੋ ਮੋਮੈਂਟਸ ਸ਼ੇਅਰ ਕਰਦੇ ਨੇ ਨਾ, ਉਹ ਜਿਸ ਤਰ੍ਹਾਂ ਦੇ ਨਾਲ ਹੁੰਦੇ ਨੇ ਉਹ ਤੁਹਾਨੂੰ ਵੀ ਕਿਤੇ ਨਾ ਕਿਤੇ ਭਾਵੁਕ ਜ਼ਰੂਰ ਕਰ ਜਾਣਗੇ। ਦਿਲਜੀਤ ਦੋਸਾਂਝ ਨੇ ਆਪਣੇ ਫੈਨ ਦਾ ਜੋ ਪੋਸਟਰ ਹੈ ਉਸ ਨੂੰ ਓਮ ਦੇ ਨਾਲ ਸਾਈਨ ਕੀਤਾ, ਉਸ ਨਾਲ ਤਸਵੀਰਾਂ ਵੀ ਖਿਚਵਾਈਆਂ। ਕੁਝ ਇਸ ਤਰ੍ਹਾਂ ਦੇ ਨਾਲ ਦਿਲਜੀਤ ਦਾ ਇੱਕ ਖਾਸ ਫੈਨ ਮੋਮੈਂਟ ਸਾਹਮਣੇ ਆਇਆ ਹੈ। ਇਸ ਤੋਂ ਪਹਿਲਾਂ ਵੀ ਦਿਲਜੀਤ ਜਿਸ ਜਿਸ ਸ਼ੋਅ ਦੇ ਵਿੱਚ ਵੀ ਗਏ ਨੇ ਉੱਥੇ ਜਿਸ ਤਰ੍ਹਾਂ ਲੋਕ ਉਹਨਾਂ ਨੂੰ ਪਿਆਰ ਬਖਸ਼ਦੇ ਨੇ ਉਹ ਵੇਖਣ ਲਾਇਕ ਹੁੰਦਾ ਹੈ। ਇਸ ਵੀਡੀਓ ਦੇ ਵਿੱਚ ਵੇਖ ਪਾਓਗੇ ਕਿਸ ਤਰ੍ਹਾਂ ਦੇ ਨਾਲ ਦਿਲਜੀਤ ਦੇ ਗਲ ਦੇ ਵਿੱਚ ਸਰੋਪਾ ਪਾਇਆ ਉਹਨਾਂ ਨੇ ਤੇ ਨਾਲ ਦੀ ਨਾਲ ਦਿਲਜੀਤ ਨੂੰ ਪਿਆਰ ਬਖਸ਼ਿਆ ਤੇ ਦਿਲਜੀਤ ਨੂੰ ਜਿਸ ਤਰ੍ਹਾਂ ਦੀ ਇੱਜ਼ਤ ਜੋ ਹੈ ਆਪਣੇ ਸ਼ੋਜ਼ ਦੇ ਵਿੱਚ ਮਿਲਦੀ ਹੈ ਉਹ ਬੇਹੱਦ ਭਾਵੁਕ ਕਰ ਜਾਂਦੀ ਹੈ। ਤੁਸੀਂ ਵੇਖ ਪਾਓਗੇ ਕਿ ਦਿਲਜੀਤ ਨੂੰ ਮਿਲਣ ਵਾਲਾ ਹਰ ਸ਼ਖਸ ਕਿਤੇ ਨਾ ਕਿਤੇ ਆਪਣੇ ਆਪ ਨੂੰ ਲੱਕੀ ਮਹਿਸੂਸ ਕਰਦਾ ਹੈ। ਇਹ ਸਿਰਫ ਤਦ ਹੁੰਦਾ ਹੈ ਜਦ ਇੱਕ ਕਲਾਕਾਰ ਜੋ ਹੈ ਉਹ ਦਿਲਾਂ ਤੱਕ ਪਹੁੰਚ ਜਾਏ ਤੇ ਉਹਦੇ ਦਿਲ ਦੇ ਨਾਲ ਜਦ ਦਿਲ ਜੁੜਦਾ ਹੈ ਤਾਂ ਕਿਤੇ ਨਾ ਕਿਤੇ ਹਰ ਫੈਨ ਬੇਹੱਦ ਖੁਸ਼ ਹੋ ਜਾਂਦਾ ਹੈ। ਨਾਲ ਦੀ ਨਾਲ ਹੋਰ ਵੀ ਜਿੰਨੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ ਉਸ ਦੇ ਵਿੱਚ ਜਾਂ ਤਾਂ ਫੈਨਸ ਭਾਵੁਕ ਹੋਏ ਦਿਖਦੇ ਨੇ ਜਾਂ ਤਾਂ ਫੈਨਸ ਦੇ ਕੋਲ ਸਿਰਫ ਇੱਕੋ ਚੀਜ਼ ਹੁੰਦੀ ਹੈ, ਉਹ ਹੁੰਦੀ ਹੈ ਬੇਸ਼ੁਮਾਰ ਸਮਾਈਲ ਜਾਂ ਫਿਰ ਬੇਇੰਤਹਾ ਖੁਸ਼ੀ, ਜੋ ਕਿ ਫੈਨਸ ਅਕਸਰ ਵੀਡੀਓਜ਼ ਦੇ ਵਿੱਚ ਵੀ ਸਾਂਝੀ ਕਰਦੇ ਨੇ। ਦਿਲਜੀਤ ਦੋਸਾਂਝ ਇੰਡੀਆ ਦੇ ਵਿੱਚ ਟੂਰ ਕਰ ਰਹੇ ਨੇ, ਅਗਲਾ ਸ਼ੋਅ ਕੋਲਕਾਤਾ ਦੇ ਵਿੱਚ ਹੈ ਤੇ ਨਾਲ ਦੀ ਨਾਲ ਜਿੰਨੇ ਵੀ ਸ਼ੋਜ਼ ਹੁਣ ਤੱਕ ਦਿਲਜੀਤ ਨੇ ਕੀਤੇ ਨੇ ਉਹ ਬੇਹੱਦ ਯਾਦਗਾਰ ਨੇ।
आपने मेरी एक विश लिस्ट पूरी कर दी Diljit. I am a cancer survivor.
Actually जब मेरे ट्रांसप्लांट हुआ था तो मेरी एक ही विश लिस्ट थी कि मैं सिर्फ सिर्फ आपसे एक बार कॉन्सर्ट अटेंड कर लूं। इवन मेरे अपने हस्बैंड को भी बोला, it's my last wish, please आप ये मेरे लिए ज़रूर कर देना। Thank thank you God कि उन्होंने मुझे इस लायक समझा कि मुझे जिंदा करके वापस यहाँ पर आपके कॉन्सर्ट अटेंड कराने के लिए भेज दिया। इवन आप मानोगे नहीं, मैं बेड पे थी तो मैं अपने अपने हस्बैंड को बोलती थी कि प्लीज़ मुझे ना दिलजीत जैसा जवाई ले देना, मैं अपने लिए तो कुछ नहीं कर पाई।
He is like a god for her.
मेरे लिए ना जवाई मेरा ना मेरा दामाद आप जैसा हो, क्योंकि आप मुझे बहुत पसंद हो, बहुत ज़्यादा, बहुत।
ਵੀਰੋ, ਪੰਜਾਬ ਦੀ ਹਿਸਟਰੀ ਦੇ ਅੰਦਰ ਤਾਰੀਖ ਗਵਾਹ ਹੈ ਕਿ ਅੱਜ ਤੱਕ ਇੰਨੀ ਰਿਸਪੈਕਟ, ਇੰਨੀ ਮਤਲਬ ਕਿ ਇੱਜ਼ਤ ਕਿਸੇ ਵੀ ਆਰਟਿਸਟ ਨੂੰ ਨਹੀਂ ਮਿਲੀ ਕਿ ਇੱਥੋਂ ਤੱਕ ਲੋਕ ਕਹਿ ਰਹੇ ਨੇ ਕਿ ਕਾਸ਼ ਉਹ ਸਾਡੇ ਘਰ ਦਾ ਦਮਾਦ ਬਣੇ। ਇਹ ਛੋਟੀ ਗੱਲ ਨਹੀਂ। ਫਿਰ ਤੁਸੀਂ ਦੇਖਦੇ ਹੋ ਕਿ ਕਿਵੇਂ ਉਹਨਾਂ ਨੂੰ ਲੋਕ ਉਹਨਾਂ ਦੇ ਗਲ ਦੇ ਵਿੱਚ ਚਾਦਰ ਜਿਹੀ ਪਾਉਂਦੇ ਨੇ, ਉਹਨਾਂ ਨੂੰ ਰਿਸਪੈਕਟ ਕਰਦੇ ਨੇ ਔਰ ਜਿਹੜੇ ਮੁਹੱਬਤ ਪਿਆਰ ਫੈਨਸ ਉਹਨਾਂ ਨੂੰ ਮਤਲਬ ਕਿ ਆਪਣਾ ਅਨਾਇਤ ਕਰਦੇ ਨੇ, ਯਾਰ ਉਹ ਕਮਾਲ ਦਾ। ਮੈਂ ਕਹਿੰਦਾ ਵਾਂ ਕਿ ਠੀਕ ਹੈ, ਇੱਕ ਕਲਾ ਤੇ ਉਹਨਾਂ ਕੋਲ ਹੈ ਹੀ ਹੈ, ਇੱਕ ਫਨ ਤੇ ਉਹਨਾਂ ਕੋਲ ਹੈ ਹੀ ਹੈ, ਇਹ ਤੇ ਉਹਨਾਂ ਦਾ ਇੱਕ ਆਪਣਾ ਇੱਕ ਖੁਦਾ ਵੱਲੋਂ ਦਿੱਤਾ ਹੋਇਆ, ਰੱਬ ਵੱਲੋਂ ਦਿੱਤਾ ਹੋਇਆ ਤੋਹਫਾ ਹੈ। ਲੇਕਿਨ ਉਸ ਤੋਂ ਵੀ ਮੇਨ ਜਿਹੜੀ ਚੀਜ਼ ਹੈ ਨਾ, ਉਹ diljit dosanjh ਵਾਲੇ ਦਾ ਦਿਲ ਹੈ। ਤੇ ਦੇਖਦੇ ਨੇ ਕਿ ਕਿਵੇਂ ਕਮਾਲ ਦੇ ਮੂਮੈਂਟ ਦਿੰਦੇ ਨੇ ਆਪਣੇ ਜਦੋਂ ਫੈਨਸ ਨੂੰ ਮਿਲਦੇ ਨੇ, ਔਰ ਇਹ ਰਿਅਲਾਈਜ਼ ਨਹੀਂ ਕਰਵਾਉਂਦੇ ਕਿ ਮੈਂ ਇੱਕ ਬਹੁਤ ਵੱਡਾ ਆਰਟਿਸਟ ਹਾਂ, ਮੇਰੀ ਬੜੀ ਫੈਨ ਫੋਲੋਇੰਗ ਹੈ। ਉੱਦਾਂ ਹੀ ਉਹਨਾਂ ਦੇ ਨਾਲ ਘੁਲ ਮਿਲ ਜਾਂਦੇ ਨੇ। ਇਹੀ ਇੱਕ ਫਨਕਾਰ ਦੀ ਫਨਕਾਰੀ ਹੁੰਦੀ ਆ।
ਵੀਰੋ, ਜਿੱਦਾਂ ਕਿ ਤੁਸੀਂ ਜਾਣਦੇ ਜੇ ਕਿ diljit dosanjh ਵਾਲਾ ਜਿੱਥੇ ਜਿੱਥੇ ਜਾਂਦਾ ਹੈ, ਲੋਕਾਂ ਦੇ ਦਿਲ ਜਿੱਤੀ ਜਾਂਦਾ, ਉਹਨਾਂ ਦੀਆਂ ਮੁਹੱਬਤਾਂ ਸਮੇਟੀ ਜਾਂਦਾ ਤੇ ਆਪਣੀਆਂ ਮੁਹੱਬਤਾਂ ਫੈਲਾਈ ਜਾਂਦਾ ਹੈ।
ਬੜੀ ਗੱਲ ਹੈ।
ਇਹ ਗੱਲ ਹਕੀਕਤ ਹੈ ਕਿ ਜਿੱਥੇ ਜਾਂਦੇ ਨੇ ਹਮੇਸ਼ਾ ਕੋਈ ਨਾ ਕੋਈ ਫੈਨ ਮੂਮੈਂਟ ਕ੍ਰੀਏਟ ਹੋ ਜਾਂਦਾ ਹੈ। ਇਸ ਟਾਈਮ ਉਹ ਇੰਡੀਆ ਦੇ ਟੂਰ ਤੇ ਨੇ ਤੇ ਇੰਡੀਆ ਦੇ ਮੁਖ਼ਤਲਿਫ ਸ਼ਹਿਰਾਂ ਦੇ ਵਿੱਚ ਆਪਣੇ ਕਨਸਰਟ ਕਰ ਰਹੇ ਨੇ। ਜਿੱਥੇ ਵੀ ਕਨਸਰਟ ਕਰਦੇ ਨੇ, ਉੱਥੇ ਹੀ ਫੈਨ ਕ੍ਰੇਜ਼ੀ ਮੂਮੈਂਟ ਦਿੰਦੇ ਨੇ। ਜਿਵੇਂ ਕਿ ਹੁਣ ਇੱਥੇ ਇੱਕ ਸ਼ੋਅ ਦੇ ਵਿੱਚ ਇੱਕ ਜਿਹੜੀ ਲੇਡੀ ਨੇ, ਉਹ ਕਹਿ ਰਹੀ ਕਿ ਮੈਂ ਕੈਂਸਰ ਦੀ ਮਰੀਜ਼ ਹਾਂ ਤੇ ਲੇਕਿਨ ਮੇਰੀ ਆਖਰੀ ਖੁਆਇਸ਼ ਸੀ ਕਿ ਮੈਂ diljit dosanjh ਵਾਲੇ ਦਾ ਕਨਸਰਟ ਅਟੈਂਡ ਕਰ ਲਾਂ, ਬਸ ਮੈਨੂੰ ਸਿਰਫ ਇੰਨੀ ਕੁ ਮੋਹਲਤ ਮਿਲ ਜਾਵੇ। ਕੋਈ ਛੋਟੀ ਗੱਲ ਨਹੀਂ ਹੈਗੀ, ਬਹੁਤ ਵੱਡੀ ਗੱਲ ਏ। ਲੋਕ ਇੰਨੀ ਮੁਹੱਬਤ ਕਰਦੇ ਨੇ, ਫਿਰ ਅੱਗੋਂ diljit dosanjh ਵਾਲੇ ਵੀ ਉਹਨਾਂ ਦੀ ਮੁਹੱਬਤ ਦਾ ਭਰਪੂਰ ਜਵਾਬ ਦਿੰਦੇ ਨੇ। ਕਦੀ ਇਹ ਨਹੀਂ ਕਿਹਾ ਕਿ ਮੈਂ ਬੜਾ ਵੱਡਾ ਆਰਟਿਸਟ ਹਾਂ ਤੇ ਮੈਂ ਇਹਨਾਂ ਨੂੰ ਮਿਲਾਂ ਤੇ ਮਤਲਬ ਬਿਲਕੁਲ ਉਹਨਾਂ ਦੇ ਵਿੱਚ ਇਹ ਚੀਜ਼ ਨਹੀਂ ਹੈਗੀ, ਜਿਹੜੀ ਕਿ ਸਾਨੂੰ ਬਹੁਤ ਹੀ ਪਸੰਦ ਹੈ। ਯਕੀਨ ਕਰੋ, ਬਹੁਤ ਹੀ ਮੁਹੱਬਤ ਹੈ diljit dosanjh ਵਾਲੇ ਵਾਸਤੇ ਸਾਡੇ ਵੱਲੋਂ, ਸਾਡੇ ਦੋਨਾਂ ਵੀਰਾਂ ਵੱਲੋਂ। ਬਾਕੀ ਜਿਹੜਾ ਇੱਕ ਉਹਨਾਂ ਦੇ ਛੋਟੇ ਫੈਨ ਨੇ ਜਿਹੜਾ ਇੱਕ ਬੜਾ ਬਿਹਤਰੀਨ ਆਰਟ ਪੇਸ਼ ਕੀਤਾ, ਉਹਨਾਂ ਨੇ ਆਪਣੀ ਹੱਥ ਦੀ ਕਲਾ ਪੇਸ਼ ਕੀਤੀ, ਮੈਂ ਨਾ ਕਮਾਲ, ਯਕੀਨ ਕਰੋ ਦਿਲ ਬੜਾ ਖੁਸ਼ ਹੋ ਗਿਆ ਤੇ diljit dosanjh ਵਾਲੇ ਨੇ ਆਪਣੇ ਸਿਗਨੇਚਰ ਉੱਤੇ ਕਰਕੇ ਤੇ ਉਹਨੂੰ ਸਮਝ ਲਓ ਕਿ ਚਾਰ ਚੰਦ ਲਾਤੇ।
ਚਾਰ ਚੰਦ ਲਾਤੇ, ਏਦਾਂ ਹੀ ਗੱਲ।
ਜਿਵੇਂ ਜਿਵੇਂ ਉਹਨਾਂ ਨੇ ਬੜੇ ਮੁਹੱਬਤ ਤੇ ਬੜੇ ਪਿਆਰ ਭਰੇ ਅੰਦਾਜ਼ ਨਾਲ ਉਹਨਾਂ ਨੂੰ ਮਿਲੇ, ਜਿਵੇਂ ਕਿ ਅਸੀਂ ਵੀਡੀਓ ਦੇ ਵਿੱਚ ਵੀ ਵੇਖਿਆ, ਯਕੀਨ ਕਰੋ ਬੜਾ ਦਿਲ ਖੁਸ਼ ਹੋਇਆ ਕਿ ਯਾਰ ਉਹ ਬੰਦਾ ਜਿਹੜਾ ਹੈ ਅਗਰ ਉਹਨੂੰ ਕੋਈ ਮੁਹੱਬਤ ਕਰਦਾ ਹੈ ਤੇ ਉਹ ਇਹ ਨਹੀਂ ਕਹਿੰਦਾ ਕਿ ਮੈਂ ਬੜਾ ਵੱਡਾ ਅਦਾਕਾਰ ਹਾਂ ਤੇ ਮੈਂ ਠੀਕ ਹੈ, ਮੈਨੂੰ ਇਹ ਮੇਰੇ ਫੈਨ ਨੇ ਤੇ ਬਸ ਠੀਕ ਹੈ, ਨਹੀਂ, ਉਹ ਵੀ ਉਹਨਾਂ ਨੂੰ ਮੁਹੱਬਤ ਦਾ ਭਰਪੂਰ ਜਵਾਬ ਦਿੰਦਾ ਹੈ। ਬਾਕੀ ਵੀਡੀਓ ਵੇਖ ਕੇ ਤੁਹਾਨੂੰ ਕਿੱਦਾਂ ਦਾ ਲੱਗਾ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਆ ਜੇ ਤੇ ਸਾਡੇ ਚੈਨਲ Lehndy Punjab Di Mohabat, ਜਿਹੜਾ ਕਿ ਅਸੀਂ ਚੜ੍ਹਦੇ ਪੰਜਾਬ ਦੇ ਵੀਰਾਂ ਦੀ ਮੁਹੱਬਤ ਦੇ ਵਿੱਚ ਬਣਾਇਆ, ਉਹਨੂੰ ਜ਼ਰੂਰ ਸਬਸਕ੍ਰਾਈਬ ਕਰੋ, ਨਾਲ ਘੰਟੀ ਦੇ ਬਟਨ ਨੂੰ ਵੀ ਦਬਾਓ ਤਾਂ ਕਿ ਸਾਡੀ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲੇ ਪਹੁੰਚ ਸਕੇ। ਉਦੋਂ ਤੱਕ ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖਿਆ ਜੇ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਚਾਹੁੰਦੇ ਹਾਂ, ਰੱਬ ਰਾਖਾ।
ਰੱਬ ਰਾਖਾ।